ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਅਮਰ ਰਹੇ, ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ।
ਦੇਸ਼ ਭਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬਲੀਦਾਨ ਦਿਵਸ ਤੇ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਹੈ। ਇਸੇ ਲੜੀ ਦੇ ਤਹਿਤ ਰਾਜਪੁਰਾ ਦੇ ਵਿੱਚ ਵੀ ਜੈ ਭੀਮ ਮੰਚ ਦੇ ਵੱਲੋਂ ਇੱਕ ਵਿਸ਼ਾਲ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੀ ਅਗਵਾਈ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁੱਖੀ ਨੇ ਕੀਤੀ ਹੈ। ਇਸ ਸਮਾਗਮ ਦੇ ਵਿੱਚ ਇਲਾਕੇ ਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਸ਼ਰਧਾਂਜਲੀ ਦਿੱਤੀ ਹੈ। ਇਸ ਮੌਕੇ ਬੋਲਦਿਆਂ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਨੇ ਭਾਰਤੀ ਸੰਵਿਧਾਨ ਦੀ ਮਹੱਤਤਾ ਤੇ ਜ਼ੋਰ ਦਿੱਤਾ ਹੈ ਤੇ ਕਿਹਾ ਕਿ ਅੱਜ ਅਸੀਂ ਜੋ ਖੁੱਲ੍ਹ ਕੇ ਜੀਵਨ ਬਸਰ ਕਰ ਰਹੇ ਹਾਂ, ਆਜ਼ਾਦੀ ਦੇ ਵਿੱਚ ਸਾਹ ਲੈ ਰਹੇ ਹਾਂ, ਇਹ ਸਭ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਵੱਲੋਂ ਦੇਸ਼ ਨੂੰ ਦਿੱਤੇ ਗਏ ਸੰਵਿਧਾਨ ਦੀ ਬਦੌਲਤ ਹੀ ਹੈ।
ਮੰਚ ਵੱਲੋਂ।
ਦੇਖੋ, ਜੈ ਭੀਮ ਮੰਚ ਦੀ ਅੱਜ ਜਿਹੜੀ ਸਾਲਾਨਾ ਮੀਟਿੰਗ ਅਸੀਂ ਰੱਖੀ ਸੀਗੀ ਤੇ ਮੇਨ ਜਿਹੜਾ ਉਦੇਸ਼ ਸੀਗਾ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਬਲੀਦਾਨ ਦਿਵਸ ਹੈ, ਉਹਨਾਂ ਨੂੰ ਜਿਹੜੀ ਅਸੀਂ ਸ਼ਰਧਾਂਜਲੀ ਦੇਣੀ ਸੀਗੀ। ਤੇ ਅੱਜ ਸਾਡੇ ਨਾਲ ਜਿਹੜੇ ਕੁਝ ਸਾਥੀ ਹੋਰ ਸੰਗਠਨਾਂ 'ਚ ਕੰਮ ਕਰਦੇ ਆ ਤੇ ਉਹ ਸਾਥੀ ਸਾਡੇ ਨਾਲ ਜੈ ਭੀਮ ਮੰਚ ਨੂੰ ਜੁਆਇਨ ਹੋਏ ਆ, ਜਿਹਦੇ ਵਿੱਚ ਗੁਰਦਰਸ਼ਨ ਜੀ, ਗੁਰਚਰਨ ਜੀ, ਨਰੇਸ਼ ਜੀ, ਪੱਪੂ ਜੀ ਤੇ ਸਾਡੇ ਮੁਕੇਸ਼ ਜੀ ਤੇ ਵਿਜੇ ਜੀ, ਗੁਰਨਾਮ ਜੀ ਤੇ ਕੁਝ ਪ੍ਰੈਸ ਦੇ ਸਾਥੀ ਵੀ ਸਾਡੇ ਨਾਲ ਜੈ ਭੀਮ ਮੰਚ ਜੁਆਇਨ ਹੋਏ ਆ।
ਸੁੱਖੀ ਜੀ, ਕੀ ਕੀ ਅੱਜ ਜਿਹੜੇ ਫੈਸਲੇ ਲਿੱਤੇ ਗਏ ਆ ਮੀਟਿੰਗ ਦੇ ਵਿੱਚ?
ਦੇਖੋ ਮੈਂ
ਕੀ ਮੰਗਾਂ ਹੈ ਜਾਂ ਕੀ ਜੋ ਪੁਰਾਣੀ ਮੰਗਾਂ ਸੀ ਉਹ ਪੂਰੀ ਹੋਈਆਂ ਤੇ ਨਵੀਂ ਮੰਗਾਂ ਕੀ ਨੇ ਸਰ?
ਨਹੀਂ ਮੰਗਾ ਤਾਂ ਦੇਖੋ ਬਾਤ ਤੁਸੀਂ ਪੂਰਾ ਜਿਹੜਾ ਭਾਰਤ ਦਾ ਅੱਜ ਦਾ ਇਤਿਹਾਸ ਚੱਕ ਲਓ, ਜਿਹੜੀ ਸਰਕਾਰ ਆ ਕੋਈ ਵੀ ਹੁਣ, ਇਹ ਕਦੀ ਵੀ ਜਿਹੜੀ ਹੈ ਕਿਸੇ ਵੀ ਸਮਾਜ ਦੀ ਮੰਗਾਂ ਪੂਰੀ ਨਹੀਂ ਹੋ ਰਹੀਆਂ। ਅੱਜ ਤੁਸੀਂ ਦੇਖੋ ਹਰ ਵਰਗ ਜਿਹੜਾ ਹੈ ਧਰਨੇ ਮੁਜ਼ਾਹਰੇ ਕਰ ਰਿਹਾ ਤੇ ਰਾਜਪੁਰੇ ਵਿੱਚ ਵੀ ਜਿਹੜੀ ਸਾਡੀ ਬੇਅਦਬੀ ਨੂੰ ਲੈ ਕੇ ਮੰਗ ਸੀਗੀ, ਅੱਜ ਵੀ ਉਹ ਪੈਂਡਿੰਗ ਹੀ ਹੈ। ਉਸ ਸੰਬੰਧੀ ਵੀ ਕੋਈ ਵੀ ਜਿਹੜਾ ਹੈ ਕੁਛ ਵੀ ਜਿਹੜਾ ਹੈ ਸਾਨੂੰ ਆਸ਼ਵਾਸਨ ਨਹੀਂ ਦਿੱਤਾ ਗਿਆ ਕਿਸੇ ਨੂੰ।
ਤੇ ਰਾਜਪੁਰੇ ਦੇ ਨਾਲ ਨਾਲ ਵੱਖ-ਵੱਖ ਸ਼ਹਿਰਾਂ 'ਚ ਵੀ ਪਿਛਲੇ ਦਿਨਾਂ 'ਚ ਬੇਅਦਬੀ ਹੋਈ ਹੈ, ਤਾਂ ਜੈ ਭੀਮ ਮੰਚ ਵੱਲੋਂ ਸਰਕਾਰ ਵੱਲੋਂ ਮਿਲ ਕੇ ਕੁਝ ਕੀਤਾ ਜਾ ਰਿਹਾ ਹੈ ਜਾਂ ਸਰਕਾਰ ਤੇ ਹੀ ਆਪਾਂ ਡਿਪੈਂਡ ਰਹਿ ਰਹੇ ਹਾਂ ਸਰ?
ਦੇਖੋ, ਜੈ ਭੀਮ ਮੰਚ ਸਾਡੇ ਕੋਲ ਸੋਰਸਿਸ ਆ ਜਿਹੜੇ ਉਹ ਲਿਮਟਿਡ ਹੁੰਦੇ ਆ। ਹੁਣ ਅਗਰ ਤੁਸੀਂ ਕਹੋ ਅਗਰ ਸਾਨੂੰ ਕਿਸੇ ਬੰਦੇ 'ਤੇ ਸ਼ੱਕ ਹੈ ਕਿ ਉਹ ਬੇਅਦਬੀ ਕਰੀ ਹੈ, ਇਹ ਤਾਂ ਹੈ ਨਹੀਂ ਅਸੀਂ ਉਹਨਾਂ ਨੂੰ ਚੱਕ ਕੇ ਕਿ ਅਸੀਂ ਇੰਟਰੋਗੇਸ਼ਨ ਕਰੀਏ ਜਾਂ ਕੁੱਟਮਾਰ ਕਰਕੇ ਜਾਂ ਉਸ ਨੂੰ ਕਿਸੇ ਤਰੀਕੇ ਨਾਲ ਉਹਦੇ ਕਾਲ ਡਿਟੇਲਾਂ ਕਢਾ ਕੇ ਪਤਾ ਕਰ ਸਕੀਏ ਕਿ ਹਾਂ ਵੀ ਇਹ ਬੇਅਦਬੀ 'ਚ ਇਨਵੋਲਵ ਹੈ ਨਹੀਂ ਹੈ। ਇਹ ਤਾਂ ਜਿਹੜਾ ਪੂਰਾ ਤੰਤਰ ਹੈ, ਇਹ ਤਾਂ ਦੇਖੋ ਪੁਲਿਸ ਪ੍ਰਸ਼ਾਸਨ ਕੋਲ ਤੇ ਰਾਜਨੀਤਿਕ ਪ੍ਰਸ਼ਾਸਨ ਕੋਲ ਹੀ ਹੁੰਦਾ। ਅਸੀਂ ਤਾਂ ਉਹਨਾਂ ਨੂੰ ਬਾਰ-ਬਾਰ ਮੀਟਿੰਗਾਂ ਵੀ ਕੀਤੀਆਂ ਤੇ ਮਿਲੇ ਵੀ ਹੈ, ਮਗਰ ਜਿਹੜੀ ਹੈ ਹਮੇਸ਼ਾ ਸਾਨੂੰ ਮਾਯੂਸੀ ਦਾ ਹੀ ਸਾਹਮਣਾ ਕਰਨਾ ਪਿਆ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਮੰਗਾਂ ਜਿਹੜੀਆਂ ਲਟਕਦੀ ਆ ਰਹੀਆਂ, ਕੀ ਕਾਰਨ ਸਮਝਦੇ ਹੋ?
ਦੇਖੋ, ਸਰਕਾਰਾਂ ਦਾ ਚਾਹੇ ਸਰਕਾਰ ਕੋਈ ਵੀ ਹੋਏ, ਜਿਹੜੇ ਬਾਬਾ ਸਾਹਿਬ ਅੰਬੇਦਕਰ ਨੂੰ ਅਗਰ ਤਾਂ ਵੋਟਾਂ ਦੇ ਵਿੱਚ ਅਗਰ ਲੈਣਾ ਤਾਂ ਤਾਂ ਲੋਕਾਂ ਨੂੰ, ਸਾਰੇ ਰਾਜਨੀਤਿਕ ਦਲਾਂ ਨੂੰ ਬਾਬਾ ਸਾਹਿਬ ਅੰਬੇਦਕਰ ਯਾਦ ਆ ਜਾਂਦੇ ਨੇ। ਕੋਈ ਕਹਿ ਦਿੰਦਾ ਅਸੀਂ ਮੁੱਖ ਮੰਤਰੀ ਦਲਿਤ ਬਣਾ ਦਾਂਗੇ, ਕੋਈ ਕਹਿ ਦਿੰਦਾ ਉਪ ਮੁੱਖ ਮੰਤਰੀ ਬਣਾ ਦਾਂਗੇ, ਕੋਈ ਕਹਿੰਦਾ ਅਸੀਂ ਬਾਬਾ ਸਾਹਿਬ ਦੀ ਫੋਟੋ ਲਾ ਦਾਂਗੇ, ਮਗਰ ਜਿੱਤਦੇ ਸਾਰ ਹੈ ਜਿਹੜਾ ਉਹਨਾਂ ਦਾ ਜਿਹੜਾ ਰਵੱਈਆ ਬਾਬਾ ਸਾਹਿਬ ਅੰਬੇਦਕਰ ਲਈ ਜਾਂ ਦਲਿਤ ਸਮਾਜ ਲਈ ਜਿਹੜਾ ਆ ਵਿਰੁੱਧ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹ ਦਲਿਤ ਸਮਾਜ ਨੂੰ ਬਿਲਕੁਲ ਇਗਨੋਰ ਕਰਦੇ ਆ ਜੀ।
ਸੁੱਖੀ ਜੀ, ਤੁਹਾਡੀ ਹੁਣ ਮੇਨ ਮੁੱਖ ਮੰਗਾਂ ਕਿਹੜੀਆਂ ਹੈ?
ਦੇਖੋ, ਅੱਜ ਅਸੀਂ ਇੱਕ ਸ਼ਪਥ ਲਈ ਹੈ ਬਾਬਾ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਿ ਬਾਬਾ ਸਾਹਿਬ ਦਾ ਇੱਕ ਜਿਹੜਾ ਇਹ ਚੌਂਕ ਹੈ, ਇਸ ਚੌਂਕ ਨੂੰ ਜਾਂ ਤਾਂ I T ਚੌਂਕ ਕਿਹਾ ਜਾਂਦਾ ਹੈ ਜਾਂ ਫੁਹਾਰਾ ਚੌਂਕ ਕਿਹਾ ਜਾਂਦਾ। ਅਸੀਂ ਜੈ ਭੀਮ ਮੰਚ ਤੇ ਸਾਡੇ ਨਾਲ ਜਿਹੜੇ ਅਲੱਗ-ਅਲੱਗ ਜਥੇਬੰਦੀਆਂ ਉਹ ਜੁੜੀਆਂ ਹੋਈਆਂ, ਇੱਕ ਅਸੀਂ ਇਹਨੂੰ ਅੰਬੇਦਕਰ ਚੌਂਕ ਬਣਾਉਣ ਲਈ ਸੰਘਰਸ਼ ਜਿਹੜਾ ਛੇੜਨ ਜਾ ਰਹੇ ਹਾਂ ਤੇ ਇੱਥੇ ਰਾਜਪੁਰੇ ਦੇ ਵਿੱਚ ਅਸੀਂ ਅੰਬੇਦਕਰ ਭਵਨ ਦੀ ਜਿਹੜੀ ਮੰਗ ਹੈ ਉਹ ਵੀ ਕਰਨ ਜਾ ਰਹੇ ਹਾਂ ਬੜੀ ਛੇਤੀ।
ਇਸ ਜਿਹੜੀ ਤੁਸੀਂ ਮੰਗ ਕੀਤੀ ਹੈ ਜਾਂ ਤੁਸੀਂ ਇਹ ਅਭਿਆਨ ਚਲਾਓਗੇ, ਇਹਦੇ ਤੁਸੀਂ ਇਕੱਲੇ ਹੋਵੋਗੇ, ਤੁਹਾਡੇ ਨਾਲ ਕੋਈ ਹੋਰ ਵੀ ਦੂਸਰੇ ਸੰਗਠਨ ਵੀ ਜੁੜਨਗੇ?
ਦੇਖੋ, ਸਾ ਨਹੀਂ, ਸਾਡੇ ਨਾਲ ਦੇਖੋ ਜਿੰਨੇ ਵੀ ਸੰਗਠਨ ਹੈ ਜਾਂ ਜੋ ਵੀ ਬਾਬਾ ਸਾਹਿਬ ਅੰਬੇਦਕਰ ਨੂੰ ਪਿਆਰ ਕਰਦਾ, ਉਹ ਸਾਰਿਆਂ ਨੂੰ ਅਸੀਂ ਇਹ ਜਿਹੜਾ ਹੋਕਾ ਦੇਵਾਂਗੇ, ਇੱਕ ਮੰਚ ਤੇ ਇਕੱਠੇ ਕਰਾਂਗੇ ਤੇ ਅਗਰ ਇਕੱਠੇ ਹੋ ਜਾਂਦੇ ਆ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਜੈ ਭੀਮ ਮੰਚ ਤਾਂ ਦੇਖੋ ਲੰਬੇ ਸਮੇਂ ਤੋਂ ਸੰਘਰਸ਼ ਕਰ ਰਿਹਾ ਤੇ ਸੰਘਰਸ਼ ਕਰਦਾ ਰਹੇਗਾ।
ਸਰ, ਆਉਣ ਵਾਲੇ ਸਮੇਂ 'ਚ ਜੈ ਭੀਮ ਮੰਚ ਵੱਲੋਂ ਹੋਰ ਕੀ ਉਪਰਾਲੇ ਕੀਤੇ ਜਾਣਗੇ ਬਾਬਾ ਸਾਹਿਬ ਜੀ ਦੇ ਫੇਵਰ ਦੇ ਵਿੱਚ?
ਦੇਖੋ, ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿੱਥੇ ਵੀ ਕੋਈ ਲੋਕਾਂ ਨਾਲ ਧੱਕਾ ਹੁੰਦਾ ਜਾਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਕੋਈ ਗਲਤ ਬੋਲਦਾ, ਉੱਥੇ ਜੈ ਭੀਮ ਮੰਚ ਸ਼ੁਰੂਆਤ ਤੋਂ ਹੀ ਸੰਘਰਸ਼ ਕਰਦਾ ਰਿਹਾ ਤੇ ਉਹ ਸੰਘਰਸ਼ ਅਸੀਂ ਹੁਣ ਵੀ ਜਾਰੀ ਰੱਖਾਂਗੇ।
ਹੁਣ ਤੁਹਾਡੀ ਹੋਰ ਸੰਗਠਨਾਂ ਨੂੰ ਨਾਲ ਲੈ ਕੇ ਕੀ ਅਪੀਲ ਹੈ?
ਦੇਖੋ, ਸਾਡੀ ਅਪੀਲ ਇਹੀ ਹੈ ਕਿ ਜਦ ਇੱਕ ਸਮਾਜ ਦੀ ਗੱਲ ਹੁੰਦੀ ਹੈ, ਬਾਬਾ ਸਾਹਿਬ ਅੰਬੇਦਕਰ ਦੀ ਗੱਲ ਹੁੰਦੀ ਹੈ, ਵਾਲਮੀਕ ਮਹਾਰਾਜ ਦੀ ਗੱਲ ਹੁੰਦੀ ਹੈ ਜਾਂ ਗੁਰੂ ਰਵਿਦਾਸ ਜੀ ਦੀ ਗੱਲ ਹੁੰਦੀ ਹੈ, ਉੱਥੇ ਅਸੀਂ ਆਪਣੇ ਸੰਗਠਨਾਂ ਦੇ ਝੰਡਿਆਂ ਨੂੰ ਜਾਂ ਆਪਣੇ ਅਹੁਦਿਆਂ ਨੂੰ ਪਿੱਛੇ ਰੱਖ ਕੇ ਸਿਰਫ ਸਮਾਜ ਹਿੱਤ ਲਈ ਕੰਮ ਕਰਨਾ ਚਾਹੀਦਾ। ਤੇ ਜਿੱਥੇ ਅਸੀਂ ਸਾਰੇ ਇਕੱਠੇ ਹੋ ਗਏ ਤੇ ਪ੍ਰਧਾਨਗੀਆਂ ਵਾਲੀ ਜਿਹੜੀ ਪੂੰਛਾਂ ਅਸੀਂ ਲਵਾਈ ਫਿਰ ਰਹੇ ਹਾਂ ਪਿੱਛੇ ਰੱਖ ਕੇ ਅਸੀਂ ਸਮਾਜ ਲਈ ਕੰਮ ਕਰਾਂਗੇ ਤੇ ਵੱਡੀ ਤੇ ਵੱਡੀ ਸਰਕਾਰਾਂ ਨੂੰ ਤੇ ਵੱਡੇ ਤੇ ਵੱਡੇ ਜਿਹੜੀ ਤਾਕਤਾਂ ਨੂੰ ਅਸੀਂ ਝੁਕਾ ਸਕਦੇ ਹਾਂ।
ਸੁੱਖੀ ਜੀ, ਪਿਛਲੇ ਸਮੇਂ ਇੱਕ ਜਿਹੜੀ ਬੇਅਦਬੀ ਹੋਈ ਸੀਗੀ ਰਾਜਪੁਰਾ ਦੇ ਵਿੱਚ, ਫਲੈਕਸ ਬੋਰਡ ਕਿਸੇ ਇਮੀਗ੍ਰੇਸ਼ਨ ਸੈਂਟਰ ਵੱਲੋਂ ਜਿਹੜੇ ਲਗਾ ਕੇ ਉਹਨੂੰ ਪੁੱਠੇ ਕਰ ਦਿੱਤੇ ਗਏ, ਜਿਸ ਨੂੰ ਤੁਸੀਂ ਮੰਗਾਂ ਵੀ ਕੀਤੀ, ਪ੍ਰੋਟੈਸਟ ਵੀ ਕੀਤਾ ਸੀਗਾ ਤੇ ਕਾਫੀ ਧਰਨਾ ਪ੍ਰਦਰਸ਼ਨ ਵੀ ਕੀਤਾ ਸੀਗਾ, ਉਹਦਾ ਕੀ ਹੱਟ ਨਿਕਲਿਆ ਸਿੱਟਾ?
ਦੇਖੋ, ਉਹਦੇ ਵਿੱਚ ਫਿਰ ਉਹੀ ਗੱਲ ਹੈ, ਜਿਹੜੀ ਇਹ ਸਰਕਾਰਾਂ ਹੈ ਇਹ ਹਮੇਸ਼ਾ ਤੋਂ ਸ਼ਾਹੂਕਾਰਾਂ ਦੇ ਹੱਕ 'ਚ ਕਹੀਂ ਨਾ ਕਹੀਂ ਜਿਹੜੀ ਹੈ ਉਤਰਦੀਆਂ ਤੇ ਇੱਥੇ ਵੀ ਜਿਹੜਾ ਪੁਲਿਸ ਤੰਤਰ ਹੈ ਉਹਨਾਂ ਵੱਲੋਂ ਬਿਲਕੁਲ ਵੀ ਸਾਨੂੰ ਵਧੀਆ ਆਸ਼ਵਾਸਨ ਨਹੀਂ ਦਿੱਤਾ ਗਿਆ, ਨਾ ਕੋਈ ਕਾਰਵਾਈ ਕੀਤੀ ਗਈ ਹੈ। ਤੇ ਹੁਣ ਅਸੀਂ ਸਾਰੇ ਜਿਹੜਾ ਐਸਸੀ ਕਮਿਸ਼ਨ ਨੂੰ ਅਸੀਂ ਪਹਿਲਾਂ ਤੋਂ ਵੀ ਲਿਖਤੀ ਦਿੱਤਾ ਵੀ ਹੋਇਆ ਤੇ ਹੁਣ ਅਸੀਂ ਬੜੀ ਜਲਦੀ ਜਿਹੜਾ ਜੈ ਭੀਮ ਮੰਚ ਹੈ ਤੇ ਹੋਰ ਸੰਗਠਨ ਅਸੀਂ ਐਸਸੀ ਕਮਿਸ਼ਨ ਜਿਹੜੇ ਗੜੀ ਸਾਹਿਬ ਹੈ ਉਹਨਾਂ ਨੂੰ ਮਿਲਣ ਜਾ ਰਹੇ ਹਾਂ। ਅਗਰ ਉੱਥੋਂ ਵੀ ਸਾਡਾ ਹੱਲ ਨਹੀਂ ਹੁੰਦਾ ਤੇ ਜਿਹੜਾ ਇੱਥੇ ਦਾ ਜਿਹੜਾ ਤੁਸੀਂ ਇਮੀਗ੍ਰੇਸ਼ਨ ਦੀ ਗੱਲ ਕੀਤੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਕਿ ਉਹਦੇ ਖਿਲਾਫ ਅਸੀਂ ਬਹੁਤ ਵੱਡਾ ਇੱਕ ਜਿਹੜਾ ਆ ਰੋਸ ਮੁਜ਼ਾਹਰਾ ਜਿਹੜਾ ਆਰਗੇਨਾਈਜ਼ ਕਰਨ ਜਾ ਰਹੇ ਹਾਂ।
ਮੇਰਾ ਨਾਮ ਸੰਜੂ ਪ੍ਰਧਾਨ ਹੈ ਜੀ। ਮੈਂ Punjab Water Supply Sewerman Union Rajpura ਤੋਂ ਪ੍ਰਧਾਨ ਹਾਂ ਜੀ।
ਤੇ ਅੱਜ ਤੁਸੀਂ ਜੈ ਭੀਮ ਮੰਚ ਨਾਲ ਜੁਆਇਨ ਕੀਤਾ ਹੈ, ਕੀ ਕਹਿਣਾ ਹੈ, ਕੀ ਨੀਤੀਆਂ ਦੇਖ ਕੇ ਜੋ ਹੈ ਜੁਆਇਨ ਕੀਤਾ ਸੀ?
ਅਸੀਂ ਜੀ ਸਾਡੇ ਜਿਹੜੇ ਜੈ ਭੀਮ ਮੰਚ ਦੇ ਪ੍ਰਧਾਨ ਆ ਸੁਖਜਿੰਦਰ ਸੁੱਖੀ ਜੀ, ਅਸੀਂ ਕਾਫੀ ਦੇਰ ਲੰਬੇ ਤੋਂ ਦੇਖਦੇ ਆ ਰਹੇ ਹਾਂ ਕਿ ਉਹ ਸਾਡੇ ਜਿਹੜਾ ਸਮਾਜ ਆ ਉਹਦੇ ਵਾਸਤੇ ਹਮੇਸ਼ਾ ਹੀ ਪਹਿਲੇ ਨੰਬਰ 'ਤੇ ਆਵਾਜ਼ ਚੱਕਦੇ ਆ। ਅਸੀਂ ਅੱਜ ਉਹਨਾਂ ਦੀ ਸਪੋਰਟ ਵਿੱਚ ਆਏ ਤੇ ਬਾਬਾ ਸਾਹਿਬ ਨੂੰ ਨਮਨ ਕਰਨਾ ਹੈ।
ਤੇ ਕਿਸ ਤਰ੍ਹਾਂ ਆਪਣੇ ਅ, ਤੁਸੀਂ ਵੀ ਪ੍ਰਧਾਨ ਹੋ ਸੀਵਰੇਜ ਬੋਰਡ ਦੇ, ਅ, ਜੋ ਯੂਨੀਅਨ ਹੈ, ਤੇ ਕਿੱਦਾਂ ਅੱਜ ਇਹਨਾਂ ਨੂੰ ਆਸ਼ਵਾਸਨ ਦਿੰਦੇ ਹੋ ਕਿ ਆਉਣ ਵਾਲੇ ਦਿਨਾਂ 'ਚ ਮੋਢੇ ਨਾਲ ਮੋਢਾ ਮਿਲਾ ਕੇ?
ਅਸੀਂ ਪੂਰਨ ਤੌਰ ਤੇ ਆਸ਼ਵਾਸਨ ਦਿੰਦੇ ਹਾਂ ਜੀ, ਜਦ ਵੀ ਸਾਡੀ ਲੋੜ ਪਏਗੀ, ਸਾਡੇ ਜਥੇਬੰਦੀ ਦੀ ਲੋੜ ਪਏਗੀ ਜਾਂ ਕੋਈ ਹੋਰ ਧਾਰਮਿਕ ਸੰਗਠਨ ਦੇ ਤੌਰ ਤੇ ਲੋੜ ਪਏਗੀ, ਅਸੀਂ ਹਮੇਸ਼ਾ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਹਮੇਸ਼ਾ ਖੜਾਂਗੇ।
ਸਿੰਘ ਹੈ ਜੀ।
ਤੇ ਅੱਜ ਤੁਸੀਂ ਜੈ ਭੀਮ ਮੰਚ ਨਾਲ ਜੁਆਇਨ ਹੋਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਕੀ ਨੀਤੀਆਂ ਦੇਖ ਕੇ ਜੁਆਇਨ ਕੀਤਾ ਜੀ?
ਅਸੀਂ ਸੁੱਖੀ ਜੀ ਦੀ ਨੀਤੀਆਂ ਦੇਖੇ ਜੇ ਹਮੇਸ਼ਾ ਬਾਬਾ ਸਾਹਿਬ ਬਾਰੇ ਜੇ ਉਹਨਾਂ ਦੇ ਹੱਕ 'ਚ ਆਵਾਜ਼ ਉਠਾਉਂਦੇ ਆ ਜੀ, ਤੇ ਅਸੀਂ ਪਹਿਲੇ ਹੋਰ ਰ- ਇਹਨਾਂ ਅ, ਸੇਵਾ ਪਾਰਟੀ 'ਚ ਕਰੀ ਦੀ ਹੈ, ਪਰ ਉਹਨਾਂ ਦਾ ਕੋਈ ਵਿਜ਼ਨ ਨਹੀਂ ਹੈਗਾ ਕਲੀਅਰ ਜੀ।
ਜੀ, ਤੇ ਲੱਗਦਾ ਜੀ ਜੈ ਭੀਮ ਮੰਚ ਦਾ ਵਿਜ਼ਨ ਕਲੀਅਰ ਹੈ, ਸੋ ਤੁਸੀਂ ਜੁਆਇਨ ਕੀਤਾ ਨਾਲ,
ਕਿ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸੁੱਖੀ ਵੀਰ ਜੀ।
ਤੇ ਤੁਹਾਡੇ ਨਾਲ ਹੋਰ ਵੀ ਤੁਹਾਡੇ ਸਾਥੀਆਂ ਨੇ ਜੁਆਇਨ ਕੀਤਾ?
ਬਿਲਕੁਲ, ਸਾਡੇ ਨਾਲ ਹੋਰ ਵੀ ਜੁਆਇਨ ਹੋ ਰਹੇ ਜੀ।
ਕਿੰਨੇ ਸਾਥੀ ਜੁਆਇਨ ਹੋਏ ਤੁਹਾਡੇ ਨਾਲ?
ਘੱਟੋ ਘੱਟ ਬਾਰਾਂ ਤੋਂ ਤੇਰਾਂ ਜਣੇ ਜੁਆਇਨ ਹੋਏ ਅੱਜ ਜੀ।
ਮੁਕੇਸ਼ ਕੁਮਾਰ ਹੈ ਜੀ, ਮੈਂ ਸੀਵਰੇਜ ਬੋਰਡ ਰਾਜਪੁਰਾ ਤੋਂ ਪ੍ਰਧਾਨ ਹਾਂ ਜੀ। ਤੇ ਅੱਜ ਜਿਹੜਾ ਇਹ ਆਪਣਾ ਇਕੱਠ ਹੋਇਆ ਹੈਗਾ, ਆਪਣਾ ਸੁਖਜਿੰਦਰ ਸੁੱਖੀ ਜੀ ਦੀ ਅਗਵਾਈ ਹੇਠ ਜੈ ਭੀਮ ਮੰਚ ਵੱਲੋਂ ਕੀਤਾ ਗਿਆ ਹੈ ਤੇ ਨਾਲ ਹੀ ਸਾਡਾ ਇੱਕ ਸਾਂਝਾ ਸੀਵਰੇਜ ਬੋਰਡ ਵੱਲੋਂ ਵੀ ਕੀਤਾ ਗਿਆ ਹੈ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੰਸਥਾਵਾਂ ਦੇ ਵਿੱਚ ਪਹਿਲਾਂ ਕੁਝ ਵਰਕਰ ਕੰਮ ਕਰਦੇ ਸੀਗੇ, ਉੱਥੇ ਦੀ ਜਿਹੜੀ ਕੰਮ ਕਾਰਗੁਜ਼ਾਰੀ ਹੈ ਜਾਂ ਉੱਥੇ ਦੀ ਨੀਤੀਆਂ ਨੂੰ ਲੈ ਕੇ ਕੁਝ ਸਵਾਲ ਪਹਿਲਾਂ ਉੱਠੇ ਸੀਗੇ, ਜੋ ਕਿ ਅਸੀਂ ਜੱਗ ਜ਼ਾਹਰ ਅੱਗੇ ਆਉਣ ਵਾਲੇ ਟਾਈਮ 'ਚ ਵੀ ਕਰਾਂਗੇ। ਤੇ ਉਸ ਨੂੰ ਦੇਖਦੇ ਹੋਏ ਆਪਾਂ ਸੁਖਜਿੰਦਰ ਸੁੱਖੀ ਜੀ ਦੀ ਜੈ ਭੀਮ ਮੰਚ ਨੂੰ ਅਸੀਂ ਜੁਆਇਨ ਕੀਤਾ ਹੈ। ਇਹਨਾਂ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ ਇਹਨਾਂ ਦੀ ਜਿਹੜੀ ਕਾਰਜਸ਼ੈਲੀ ਹੈ, ਉਹ ਬਾਬਾ ਸਾਹਿਬ ਤੋਂ ਅੰਬੇਦਕਰ ਨੂੰ ਲੈ ਕੇ ਬਹੁਤ ਵਧੀਆ ਰੂਪ ਦਿੰਦੇ ਹੈ ਤੇ ਸਮਾਜ ਦੇ ਵਿੱਚ ਇੱਕ ਬਹੁਤ ਵਧੀਆ ਮੈਸੇਜ ਵੀ ਜਾਂਦਾ ਹੈ ਕਿ ਹਮੇਸ਼ਾ ਬਾਬਾ ਸਾਹਿਬ ਦੀ ਜਿਹੜੇ ਉਪਦੇਸ਼ ਹੈ ਜਾਂ ਉਹਨਾਂ ਦੇ ਮਾਰਗਦਰਸ਼ਨ ਹੈ, ਉਸ ਤੇ ਹਮੇਸ਼ਾ ਚੱਲਣ ਦੀ ਜਿਹੜੀ ਹੈ ਸਿੱਖਿਆ ਪ੍ਰੇਰਿਤ ਕਰਨ ਨਾਲ ਜਿਹੜਾ ਇੱਕ ਹੌਸਲਾ ਵੀ ਵੱਧਦਾ ਹੈ ਹਰ ਇੱਕ ਨੌਜਵਾਨ ਪੀੜ੍ਹੀ ਦੇ ਵਿੱਚ, ਤੇ ਸਮਾਜ ਦੇ ਵਿੱਚ ਕੋਈ ਵੀ ਬੁਰਾਈਆਂ ਕੁਰੀਤੀਆਂ ਨੇ, ਉਹਨੂੰ ਠੱਲ ਪਾਉਣ ਲਈ ਹਮੇਸ਼ਾ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਹਮੇਸ਼ਾ ਖੜ੍ਹੇ ਹਾਂ। ਚਾਹੇ ਬਾਬਾ ਸਾਹਿਬ ਦੀ ਗੱਲ ਹੋਵੇ, ਚਾਹੇ ਸੁੱਖੀ ਪ੍ਰਧਾਨ ਜੀ ਦੀ ਕੋਈ ਮੰਚ ਦੀ ਗੱਲ ਹੋਵੇ, ਅਸੀਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੇ ਹਾਂ।